samana ਵਿੱਚ ਸਿੱਖ ਜਥੇਬੰਦੀਆਂ ਅਤੇ ਪੁਲਿਸ ਪ੍ਰਸ਼ਾਸਨ ਵਿਚਕਾਰ ਧੱਕਾ ਮੁੱਕੀ, ਟ੍ਰੈਫਿਕ ਇੰਚਾਰਜ ਜ਼ਖਮੀ। samana ਵਿੱਚ ਕਈ ਮਹੀਨਿਆਂ ਤੋਂ ਨਗਰ ਖੇੜਾ ਅਤੇ ਗੁਰੂ ਘਰ ਦੀ ਜਗ੍ਹਾ ਵਿਵਾਦਾਂ ਵਿੱਚ ਸੀ ਅਤੇ ਉਸ ਵਕਤ ਮਾਹੌਲ ਤਣਾਅਪੂਰਨ ਬਣ ਗਿਆ ਜਦੋਂ ਸਿੱਖ ਜਥੇਬੰਦੀਆਂ ਅਤੇ ਪੁਲਿਸ ਪ੍ਰਸ਼ਾਸਨ ਆਮੋ ਸਾਹਮਣੇ ਹੋ ਗਏ। ਨਿਸ਼ਾਨ ਸਾਹਿਬ ਨੂੰ ਅੱਜ ਸਿੱਖ ਜਥੇਬੰਦੀਆਂ ਵੱਲੋਂ ਉਸ ਵਿਵਾਦਤ ਜਗ੍ਹਾ ਦੇ ਉੱਤੇ ਲਗਾਉਣ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਪੁਲਿਸ ਦੇ ਰੋਕਣ ਦੇ ਬਾਵਜੂਦ ਉਹ ਅੱਜ ਉਸ ਜਗ੍ਹਾ ਵੱਲ ਜਾਣ ਲੱਗੇ। ਪੁਲਿਸ ਦੇ ਰੋਕਣ ਤੋਂ ਬਾਅਦ ਉੱਥੇ ਤਕਰਾਰਬਾਜੀ ਸ਼ੁਰੂ ਹੋ ਗਈ, ਜਿਸ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਿੱਖ ਜਥੇਬੰਦੀਆਂ ਨੂੰ ਰੋਕਿਆ ਗਿਆ। ਕੁਝ ਸਮਾਂ ਪਹਿਲਾਂ ਵੀ ਨਿਸ਼ਾਨ ਸਾਹਿਬ ਲਗਾਉਣ ਲਈ ਸਿੱਖ ਜਥੇਬੰਦੀਆਂ ਨੇ ਪੂਰਾ ਜ਼ੋਰ ਲਗਾਇਆ ਸੀ, ਪਰ ਪ੍ਰਸ਼ਾਸਨ ਨੇ ਇਸ ਨੂੰ ਪਹਿਲਾਂ ਵੀ ਰੋਕ ਦਿੱਤਾ ਗਿਆ ਸੀ। ਇੱਥੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਸ ਜਗ੍ਹਾ ਦਾ ਮਸਲਾ ਅਦਾਲਤ ਵਿੱਚ ਚੱਲ ਰਿਹਾ ਹੈ, ਜੋ ਮਾਨਯੋਗ ਅਦਾਲਤ ਫੈਸਲਾ ਕਰੇਗੀ ਉਹ ਦੋਵੇਂ ਧਿਰਾਂ ਨੂੰ ਮੰਨਣਾ ਪਵੇਗਾ। ਸਿੱਖ ਜਥੇਬੰਦੀਆਂ ਦੇ ਨਾਂ ਰੁਕਣ ਤੇ ਪੁਲਿਸ ਪ੍ਰਸ਼ਾਸਨ ਵੱਲੋਂ 15 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਧਰ ਸਿੱਖ ਜਥੇਬੰਦੀਆਂ ਦਾ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਹੈ ਕਿ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਹੀ ਹੈ ਅਤੇ ਪਿਛਲੀ ਵਾਰ ਵੀ ਸਾਡਾ ਨਿਸ਼ਾਨ ਸਾਹਿਬ ਚੁੱਕ ਕੇ ਲੈ ਗਏ ਸਨ, ਜੋ ਬੜੀ ਅਤਿ ਨਿੰਦਣੀਯੋਗ ਗੱਲ ਹੈ। ਇਸ ਤਿੱਖੀ ਨੋਕ-ਝੋਕ ਅਤੇ ਤਕਰਾਰਬਾਜ਼ੀ ਦੇ ਵਿੱਚ samana ਦੇ ਟ੍ਰੈਫਿਕ ਇੰਚਾਰਜ ਸੁਖਵਿੰਦਰ ਸਿੰਘ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ samana ਦੇ ਸਿਵਲ ਹਸਪਤਾਲ ਵਿੱਚ ਭੇਜਿਆ ਗਿਆ। ਖਬਰ ਲਿਖੇ ਜਾਣ ਤੱਕ ਮਾਹੌਲ ਤਣਾਅਪੂਰਨ।
ਕੀ ਗੱਲ, ਕਿੱਥੇ, ਕੀ ਕਾਰਨ ਸੀ ਅੱਜ, ਕਿੱਥੇ ਡਿਊਟੀ ਸੀ?
ਧਰਨੇ ਤੇ।
ਹੈ ਜੀ?
ਧਰਨੇ ਤੇ ਸੀ ਸਰ।
ਅੱਛਾ, ਕਿੱਥੇ ਕੁ ਨਜ਼ਦੀਕ, ਅਬਾਊਟ ਨਜ਼ਦੀਕ ਕਿੱਥੇ ਨਾਕਾ ਲੱਗਿਆ ਥਾ?
ਅੰਬੇਦਕਰ ਚੌਕ 'ਚ।
ਕੀ ਹੋਇਆ ਉੱਥੇ ਫਿਰ ਜਦ ਤੁਹਾਡੇ ਤੇ ਹਮਲਾ ਹੋਇਆ?
ਉੱਥੇ ਦੋ ਮਤਲਬ ਭੱਜਣ ਲੱਗੇ ਸੀਗੇ ਜੀ। ਤੇ ਉਹਨਾਂ ਨੂੰ ਫੜਨ ਵਾਸਤੇ ਮੈਂ ਪਿੱਛੇ ਭੱਜਿਆ ਜੀ।
ਕੀ ਮਾਰਿਆ?
ਉਹਨਾਂ ਨੇ ਪਤਾ ਨਹੀਂ ਕੀ ਮਾਰਿਆ ਜੀ, ਪਤਾ ਨਹੀਂ ਲੱਗਿਆ ਜੀ। ਤੇ
ਆਪਣਾ ਹੋਰ ਮੁਲਾਜ਼ਮ ਵੀ ਕੋਈ ਜ਼ਖਮੀ ਹੋਇਆ?
ਹੋਰ ਤਾਂ ਹੋਏ ਹੋਣਗੇ ਜੀ।
ਠੀਕ।
ਹਾਂਜੀ।
ਜਿਹੜਾ ਦੇਖੋ ਮਸਲਾ ਹੈਗਾ ਇਹ ਮੈਂ ਇਹਨਾਂ ਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਇੱਕ ਬੜਾ ਸੈਂਸਿਟਿਵ ਇਸ਼ੂ ਹੈ ਔਰ ਆਲਰੇਡੀ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਮੈਟਰ ਪੈਂਡਿੰਗ ਹੈ ਤਾਂ ਜੋ ਕੋਰਟ ਡਿਸਾਈਡ ਕਰੂਗੀ, ਜਿੱਧਰ ਵੀ ਕਰਦੀ ਹੈ, ਉਹ ਆਪਾਂ ਨੂੰ ਮੰਨਣਾ ਚਾਹੀਦਾ ਹੈ।
ਜੀ।
ਉਹ ਇਹ ਐਡਮੈਂਟ ਸੀਗੇ ਵੀ ਨਹੀਂ, ਸਟੇਟਸ ਕੋ ਚੇਂਜ ਕਰਨ ਵਾਸਤੇ ਇੱਦਾਂ ਨਹੀਂ ਕਰ ਸਕਦੇ ਆਪਾਂ। ਤਾਂ ਉਸ ਮਾਮਲੇ ਦੇ ਵਿੱਚ ਇਹਨਾਂ ਨੇ ਦੁਬਾਰਾ ਫੇਰ ਬੜੀ ਇੱਥੇ ਜਿਹੜਾ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਹਾਂਜੀ, ਉਹ ਪ੍ਰੀਵੈਂਟ ਕੀਤੀ ਹੈ, ਕਸਟਡੀ 'ਚ ਲਏ ਨੇ ਪੁਲਿਸ ਨੇ।
ਕੁਝ ਬੰਦੇ लिए हैं?
ਹਾਂਜੀ।
ਅਬਾਊਟ ਕਿੰਨੇ ਕੁ ਹੋਣੇ, ਦੱਸਣਾ?
ਹੋਣਗੇ, 15 ਕੁ ਹੋਣਗੇ ਜੀ। ਹਾਂਜੀ, ਬਾਕੀ ਪੁਲਿਸ ਨੂੰ ਪਤਾ ਹੋਣਾ ਮੇਨ ਕਿੰਨੇ ਕਿੰਨੇ।
ਠੀਕ ਹੈ ਸਰ।
ਹਾਂ, ਤੇ ਬਾਕੀ ਇਹ ਵੀ ਮੈਂ ਵੀ ਇਹੀ ਅਪੀਲ ਹੈ ਸਾਰੇ samana ਵਾਸੀਆਂ ਨੂੰ ਵੀ ਆਪਣਾ ਜਿਹੜੀ ਹੈਗੀ ਹੈ ਸ਼ਾਂਤੀ ਬਣਾ ਕੇ ਰੱਖਣੀ ਆਪਾਂ ਨੇ, ਔਰ ਬੜਾ ਅੱਛਾ ਮਾਹੌਲ ਹੈ। ਕੁਝ ਐਲੀਮੈਂਟਸ ਹੈਗੇ ਨੇ ਜਿਹੜੇ ਖਰਾਬ ਕਰ ਦਿੰਦੇ।